ਨੀਕਰਾਂ ਤੇ ਨੀਕਰਾਂ ਗਾਇਬ ਹੋਈ ਜਾਂਦੀਆਂ।
ਕੋਈ ਨਾ ਨੀਕਰ ਗਾਇਬ ਹੋਈ ਆ, ਨਾ ਕੋਈ ਲੋਰ ਗਾਇਬ ਹੋਇਆ, ਸਾਰੇ ਦੇ ਸਾਰੇ ਉਹ ਧੋਤੇ ਪਏ ਆ।
ਗਵਾਂਢੀ ਇਹ ਹੈ ਬਾਬੜਾ। ਵਧੀਆ ਆ ਤੂੰ।
ਇਹਨੂੰ ਘੱਟੋ ਘੱਟ ਅੱਜ ਦੋ ਲੀਟਰ ਬੋਤਲ ਪਿਆਉਣੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂ, ਉੱਥੇ ਲਾ ਦਾਂਗੇ। ਮੰਮੀ।
ਕੀ ਆ?
ਹਨੇਰੀਆਂ ਨੂੰ ਕਹਿ ਔਕਾਤ ਚ ਰਹਿਣ।
ਉਹ ਆਪਦੀ ਔਕਾਤ ਚ ਹੀ ਆ।
ਇਸ ਹਫਤੇ ਸਾਡਾ ਤੀਜਾ ਕੱਪੜਾ ਗਾਇਬ ਹੋ ਗਿਆ। ਲੋਰ ਤੇ ਲੋਰ, ਨੀਕਰਾਂ ਤੇ ਨੀਕਰਾਂ ਗਾਇਬ ਹੋਈ ਜਾਂਦੀਆਂ।
ਕੋਈ ਨਾ ਨੀਕਰ ਗਾਇਬ ਹੋਈ ਆ, ਨਾ ਕੋਈ ਲੋਰ ਗਾਇਬ ਹੋਇਆ, ਸਾਰੇ ਦੇ ਸਾਰੇ ਉਹ ਧੋਤੇ ਪਏ ਆ।
ਗਵਾਂਢੀਆਂ ਘਰੇ ਡੇਗ ਪਏ, ਉਹਨਾਂ ਘਰੇ ਕੱਪੜੇ ਵਧੀਆ ਜਾਂਦੇ, ਸਾਡੇ ਘਰੇ ਘਟੀ ਜਾਂਦੇ ਆ। ਹਨਾ?
ਕਿਸੇ ਗੁਆਂਢੀਆਂ ਘਰੇ ਨਹੀਂ ਗਏ ਆਪਦੇ ਘਰੇ ਹੀ ਆ।
ਹਾਏ ਹਾਲੀ ਨਹੀਂ, ਇਹ ਹੈ ਹਾਲੀ ਨਹੀਂ, ਇਹ ਹੈ ਬਾਬੜਾ। ਵਧੀਆ ਆ ਤੂੰ।
ਹੈਂ? ਆਹੋ, ਅੱਜ ਪੈਗ ਵੱਧ ਲਵਾ ਦੇਣਾ, ਇਹਦਾ ਲਾਂਭਾ ਨਾ ਰਹਿ ਜੇ। ਚੰਗਾ ਜੇ। ਹੈਂ? ਇਹਨੂੰ ਘੱਟੋ ਘੱਟ ਅੱਜ ਦੋ ਲੀਟਰ ਬੋਤਲ ਪਿਆਉਣੀ ਇਹਨੂੰ ਪੈਪਸੀ ਵਾਲੀ। ਆ ਕੰਮ ਨੂੰ ਨਹੀਂ ਕਹਿੰਦਾ, ਉੱਡ ਉੱਡ ਪੈਂਦਾ। ਆਹੋ। ਹੂੰ, ਲਓ ਵੀ ਸੱਜਣੋ, ਨਵੇਂ ਫਾਰਮ ਦੀ ਤਿਆਰੀ ਹੋ ਚੱਲੀ ਹੈ ਸਟਾਰਟ। ਮਾੜੀ ਜਿਹੀ ਰੂੜੀ ਦੀ ਦਿੱਕਤ ਆ, ਅਸੀਂ ਇੱਥੇ ਰੂੜੀ ਸੱਟ ਬੈਠੇ ਸੀ। ਅੱਜ ਪ੍ਰਦੀਪ ਜੇ ਆਵੇਗਾ ਤੇ ਚੱਕੇਗਾ, ਜੇ ਨਾ ਆਵੇਗਾ ਤੇ ਲਾਹਨਤਾਂ ਪਵਾਵੇਗਾ ਤੇ ਅਸੀਂ ਕਿਸੇ ਹੋਰ ਨੂੰ ਚੁਕਾ ਦਿਆਂਗੇ। ਫਿਰ ਇੱਥੇ ਯਾਰੀਆਂ ਖਤਮ ਹੋ ਜਾਣਗੀਆਂ, ਮੈਂ ਤੁਹਾਨੂੰ ਦੱਸਤਾ ਹੀ ਪ੍ਰਦੀਪ ਸਿਆਂ। ਸੁਣ ਲਾ, ਆਹ ਰੂੜੀ ਆਹ ਚੱਕਣੀਆਂ, ਉਹ ਚੱਕਣੀਆਂ, ਉਹ ਕਿੰਨੀ ਰੂੜੀ ਪਈ ਆ, ਇਹ ਸਾਰੀ ਚੱਕਣੀ ਮੇਰਾ ਵੀਰ। ਤੇ ਜੇ ਤਾਂ ਅੱਜ ਆ ਚੱਕ ਲੇਗਾ ਤੇ ਠੀਕ ਹੈ, ਨਹੀਂ ਤੇ ਵੇਖੀ ਕੱਲ ਨੂੰ ਤੇਰੇ ਨਾਲ ਸਿਆਪਾ ਖਾਨਾ, ਤੇਰੇ ਨਾਲ ਵੀ ਕਲੇਸ਼ ਹੀ ਚੱਲਣਾ ਸਾਡਾ। ਬੱਚਾ ਦਿਆਂ ਵੀ ਬਸ ਘੁਮਾ ਕੇ ਬੈਗ ਲਾ ਦਿਓ, ਆਵੇ ਖਾਦ ਹੀ ਲੱਦਣੀ ਆਪਾਂ। ਇਹ ਚਲੋ ਵੀ, ਹਾਂ, ਇਹ ਫੋਰ ਬਾਈ ਫੋਰ ਆ ਲੈ, ਡੀ ਆਈ ਪੰਜ ਸੌ ਪੰਜਾਹ N G A C E four wheel drive. Aastha agro tools ਵਾਲਿਆਂ ਵੱਲੋਂ ਇਹ ਬਣਾਇਆ ਗਿਆ ਟਰੈਕਟਰ।
ਇੱਥੇ ਜਾ, ਮਸ਼ੀਨ ਦੇ ਮਗਰ ਜਾ।
ਅਗਲੇ ਨੇ ਕੀ ਪਤਾ ਨਹੀਂ ਕੀ ਲਿਖਿਆ ਇਹਦੇ।
ਉਹ ਵੇ ਵੀਰ ਦਾ ਤੇਰੇ ਕੋਲ ਵੱਡਾ ਮੂੰਹ ਹੀ।
ਲੈ ਜਾ ਨਾ ਬਾਈ, ਦੱਸ
ਇਹਦਾ ਵੀ ਐਡਾ ਹੀ ਆ ਭਰਾਵਾ, ਇਹਦਾ ਵੀ ਮੂੰਹ ਨਹੀਂ ਆਉਂਦਾ ਕੈਮਰੇ 'ਚ।
ਮਾਰਦਾ ਗੱਲਾਂ ਇਹ।
ਸ਼ਾਫਟ ਤਾਂ ਚੱਲਣ ਦੇ ਗੇਅਰ ਵਾਲੀ।
ਇਹ ਪੱਕੀ ਲੱਗੀ ਰਹਿੰਦੀ ਸ਼ਾਫਟ
ਸ਼ਾਫਟ ਵੀ ਹੈਗੀ ਨਹੀਂ
ਤੇ ਲਿਆ ਕੇ ਪਾ ਲਓ।
ਪਾਉਣੀ ਆ ਬਾਹਰ ਨਹੀਂ ਪਤਾ।
ਵੇਚਣਾ ਵਾ। ਕਿਵੇਂ ਆ?
ਇਹ ਪਰਮਾਨੈਂਟ ਹੀ ਚੱਲਦੀ ਰਹਿੰਦੀ ਵਿਚਾਰੀ। ਇੱਥੇ ਹੀ ਰੱਖ ਲੈਣਾ ਇਹ, ਇੰਨੀ ਤੂੰ ਤਾਂ ਕੀ ਰੱਖਣੀ?
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।